ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਹੁਣ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਜਿਹੜਾ ਬਿਗਲ ਵੱਜ ਗਿਆ, ਆਪ ਸਾਰੇ ਜਾਣਦੇ ਹੋ। ਇੱਕ ਦੋ ਦਿਨ ਦੇ ਵਿੱਚ ਚੋਣ ਜਾਬਤਾ ਵੀ ਲਾਗੂ ਹੋ ਜਾਣਾ। ਤੇ ਮੇਰੀ ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਚਲੋ ਹੈ ਤੇ ਮੈਂ ਛੋਟਾ ਜਿਹਾ ਵਰਕਰ ਹੀ ਆ, ਹੋ ਸਕਦਾ ਕਿ ਮੇਰੇ ਦਾਇਰੇ ਤੋਂ ਬਾਹਰ ਦੀ ਗੱਲ ਹੋਵੇ, ਪਰ ਮੈਂ ਇਹ ਆਪਣੀ ਜ਼ਿੰਮੇਵਾਰੀ ਸਮਝ ਕੇ ਬੇਨਤੀ ਕਰ ਰਿਹਾ ਕਿ ਜੋ ਅਕਾਲੀ ਦਲ ਦੀਆਂ ਪ੍ਰਾਪਤੀਆਂ ਵਾ, ਇਹਨਾਂ ਨੂੰ ਘਰ ਘਰ ਪਹੁੰਚਾਉਣ ਵਾਸਤੇ ਸਾਰੇ ਹੀ ਅਕਾਲੀ ਵਰਕਰਾਂ ਨੂੰ, ਅਹੁਦੇਦਾਰਾਂ ਨੂੰ ਇੱਕ ਮੁਹਿੰਮ ਹੀ ਸ਼ੁਰੂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਆਮ ਨੇ ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾਈ ਆ। ਅੱਜ ਲੋਕ ਆਮ ਨੂੰ ਮੂੰਹ ਨਹੀਂ ਲਾਉਂਦੇ ਔਰ ਅਕਾਲੀ ਦਲ ਵੱਲ ਲੋਕਾਂ ਦਾ ਰੁਝਾਨ ਬਹੁਤ ਹੈ ਔਰ ਚੜ੍ਹਦੀ ਕਲਾ ਵਿੱਚ ਅਕਾਲੀ ਦਲ, ਔਰ ਆਪਾਂ ਅਕਾਲੀ ਦਲ ਦੀ ਸਰਕਾਰ ਬਣਾਉਣੀ ਆ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੀ ਚੋਣਾਂ ਹੈਗੀਆਂ। ਹੋਰ ਕੁਛ ਜਿਹੜੇ ਇਹੋ ਜਿਹੇ ਬੰਦੇ ਨੇ ਜਿਹੜੇ ਕਿ ਚੋਣਾਂ ਦੇ ਵਿੱਚ ਲੱਗ ਜਾਣ ਕਿ ਇੱਕ ਹੋਰ ਨਵਾਂ ਅਕਾਲੀ ਦਲ ਬਣਿਆ, ਆਪਣੀਆਂ ਜਥੇਬੰਦੀਆਂ ਬਣੀਆਂ, ਉਹ ਉਹ ਫਿਰ ਅਕਾਲੀ ਦਲ ਤੇ ਜਾਂ ਸ਼੍ਰੋਮਣੀ ਕਮੇਟੀ ਦੇ ਬਰਖਲਾਫ ਕੂੜ ਪ੍ਰਚਾਰ ਕਰਦੇ। ਇਹਨਾਂ ਤੋਂ ਬਚਣ ਵਾਸਤੇ ਅਕਾਲੀ ਦਲ ਦੇ ਜਿਹੜੇ ਯੋਧੇ ਨੇ, ਉਹ ਮੂੰਹ ਤੋੜਵਾਂ ਜਵਾਬ ਦੇਣ ਤੇ ਲੋਕਾਂ ਦੇ ਘਰ ਘਰ ਜਾ ਕੇ ਵਿਚਰਨ, ਨਿੱਜੀ ਤੌਰ ਤੇ, ਜ਼ਮੀਨੀ ਤੌਰ ਤੇ ਘਰ ਘਰ ਜਾ ਕੇ ਆਪਾਂ ਵਿਚਰੀਏ, ਤਾਂ ਕਿ ਆਹ ਜਿਹੜੀ ਇਲੈਕਸ਼ਨ ਵਾ ਪਾਰਲੀਮੈਂਟ ਦੀ, ਇਹ ਆਪਾਂ ਬਹੁਮਤ ਨਾਲ ਔਰ ਚੜ੍ਹਦੀ ਕਲਾ ਦੇ ਵਿੱਚ ਜਿੱਤੀਏ ਔਰ ਪਾਰਟੀ ਨੂੰ ਮਜ਼ਬੂਤ ਕਰੀਏ। ਮੈਂ ਤੇ ਇਹੋ ਹੀ ਆਪਣੀ ਮੁਹਿੰਮ ਤੋਰੀ ਆ। ਔਰ ਸਭ ਤੋਂ ਵੱਡਾ ਮੈਂ ਦੇਣਦਾਰ ਵਾਂ, ਧੰਨਵਾਦ ਆ, ਕਿਉਂਕਿ ਹਰ ਇੱਕ ਦੇ ਮਗਰ ਕੋਈ ਨਾ ਕੋਈ ਤੇ ਹੁੰਦਾ ਵਾ ਲੀਡਰ ਜਿਹਦਾ ਹੱਥ ਹੁੰਦਾ। ਮੇਰੇ ਤੇ ਵੀ ਰਣੀਕੇ ਸਾਹਿਬ ਨੇ ਮੇਰੀ ਬਾਂਹ ਫੜੀ ਹੈ, ਹੱਥ ਰੱਖਿਆ। ਔਰ ਮੈਂ ਵੀ ਸਾਰੇ ਵੀਰਾਂ ਨੂੰ ਕਹਿੰਦਾ ਕਿ ਤੁਸੀਂ ਜਿਹਦੇ ਨਾਲ ਜੁੜੇ ਹੋ, ਉਹਦੇ ਨਾਲ ਵਿਸ਼ਵਾਸ ਪਾਤਰ ਬਣ ਕੇ, ਇਹ ਨਹੀਂ ਆਪਾਂ ਵੇਖਣਾ ਕਿ ਫਲਾਣਾ ਬੰਦੇ ਦੇ ਨੂੰ ਜ਼ਿਆਦੀ ਉਹਦੀ ਸੁਣਵਾਈ ਹੁੰਦੀ, ਮੇਰੀ ਘੱਟ ਹੁੰਦੀ ਆ। ਮੁੱਲ ਮਿਹਨਤ ਦਾ ਪੈਣਾ। ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੰਨਾ ਵੀ ਜ਼ੋਰ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਜ਼ੋਰ ਲਾਓ। ਅਕਾਲੀ ਦਲ ਦਾ ਜੰਗੀ ਪੱਧਰ ਤੇ ਆਪਾਂ ਪ੍ਰਚਾਰ ਕਰੀਏ ਔਰ ਜਿਹੜੇ ਲੋਕ ਅਕਾਲੀ ਦਲ ਦੀ ਮੁਖਾਲਫਤ ਕਰਦੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਈਏ।
ਔਰ ਆਪਣੇ ਲੀਡਰ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ ਬੰਦਾ। ਕਈ ਵਾਰੀ ਪਤਾ ਕੀ ਹੁੰਦਾ ਕਿ ਲੋਕੀ ਇੱਕ ਦੂਜੇ ਦੀਆਂ ਗੱਲਾਂ ਕਰਦੇ ਆ, ਉਹ ਗੱਲਾਂ ਨੂੰ ਆਪਾਂ ਛੱਡੀਏ ਤੇ ਆਪਾਂ ਆਪਣੇ ਤੌਰ ਤੇ ਇਹੋ ਜਿਹੇ ਤਰੀਕੇ ਨਾਲ ਕੰਮ ਕਰੀਏ, ਘਰ ਘਰ ਜਾ ਕੇ ਪ੍ਰਚਾਰ ਕਰੀਏ। ਦੇਖੋ, ਸਭ ਤੋਂ ਵੱਡਾ ਕੰਮ ਸੀ ਕਿ ਜੋ ਬਾਦਲ ਸਾਹਿਬ ਨੇ ਗਰੀਬਾਂ ਨੂੰ ਆਟਾ ਦਾਲ ਸਕੀਮ ਚਾਲੂ ਕੀਤੀ ਸੀ, ਉਹ ਤੀਹ ਕਿਲੋ ਕਣਕ ਮਿਲਦੀ ਸੀ, ਨਾਲ ਛੋਲੇ, ਦਾਲ, ਹੋਰ ਵੀ ਸਮਾਨ ਮਿਲਦਾ ਸੀ। ਉਹ ਅੱਜ ਕੀ ਹੋਇਆ ਕਿ ਅੱਜ ਪੰਜ ਪੰਜ ਕਿਲੋ ਹੋ ਗਈ ਹੈ। ਲੋਕਾਂ ਦੇ ਵਿੱਚ ਰੋਸ ਬੜਾ। ਜਿਹੜੀ ਮੇਰੀ ਵਾਰਡ ਵਾ, ਤੇਤੀ ਨੰਬਰ ਵਾਰਡ ਵਾ, ਮੈਂ ਤੁਹਾਨੂੰ ਇੱਕ ਆਪਣੇ ਅਕਾਲੀ ਵਰਕਰ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਕੋਈ ਕੰਮ ਕਰਨਾ ਚਾਹਵੇ ਤੇ ਉਹ ਬੰਦਾ ਬੜਾ ਹੀ ਕੰਮ ਕਰ ਸਕਦਾ। ਇਹ ਨਹੀਂ ਕਿ ਅਕਾਲੀ ਵਰਕਰਾਂ ਦੇ ਕੰਮ ਨਹੀਂ ਤੇ ਸੁਣਵਾਈ ਨਹੀਂ ਹੁੰਦੀ। ਹੁਣ ਸਾਡੀ ਜਿਹੜੀ ਵਾਰਡ ਵਾ, ਇਹਦੇ 'ਚ ਬਹੁਤ ਬਹੁਤ ਵੱਡੀ ਵਾਰਡ ਵਾ, ਵੋਟਾਂ ਵੀ ਚੰਗੀਆਂ। ਇੱਥੇ ਕਾਂਗਰਸ ਦੀ ਸਰਕਾਰ ਵੀ ਰਹੀ ਆ, ਆਮ ਦੀ ਸਰਕਾਰ ਵੀ ਹੁਣ ਮੌਜੂਦਾ ਚੱਲਣ ਡਈ ਆ, ਔਰ ਬਹੁਤ ਹੀ ਇਹ ਇੱਥੇ ਆਬਾਦੀ ਵੱਡੀ ਪੈਂਦੀ ਆ। Ram Avenue, Harkrishan Avenue, Khalsa Colony, Ujagar Nagar, ਸੋ ਬਾਬਾ ਬੁੱਢਾ ਜੀ ਐਵਨਿਊ ਪੈਂਦੀ ਹੈ। ਨਾ ਇੱਥੇ ਸਕੂਲ ਸੀ, ਨਾ ਇੱਥੇ ਕੋਈ ਡਿਸਪੈਂਸਰੀ ਤੇ ਨਾ ਇੱਥੇ ਡਿਪੂ, ਔਰ ਇੱਥੇ ਲੋਕ ਤਰਾਸ ਤਰਾਸ ਕਰਦੇ ਆ। ਕਾਰਨ ਪਤਾ ਕੀ ਆ ਕਿ ਡਿਪੂ ਵਾਲਿਆਂ ਨੇ ਵੀ ਇੱਕ ਕੰਮ ਕੀਤਾ ਕਿ ਪਹਿਲੀ ਤੇ ਗੱਲ ਕਣਕ ਆਉਣੀ ਨਹੀਂ, ਜੇ ਆ ਗਈ ਤੇ ਇਹਨਾਂ ਨੇ ਨਾਂ ਕੱਟ ਦੇਣੇ ਆ। ਤੇ ਬੇਰੁਜ਼ਗਾਰੀ ਬੜੀ ਆ, ਔਰ ਜਿਨ੍ਹਾਂ ਦੇ ਨੀਲੇ ਕਾਰਡ ਬਣੇ ਆ ਉਹਨਾਂ ਤੇ ਹੀ ਆਯੁਸ਼ਮਾਨ ਕਾਰਡ ਬਣਨੇ, ਉਹ ਆਯੁਸ਼ਮਾਨ ਕਾਰਡ ਨਹੀਂ ਬਣਦੇ। ਇਸ ਸੰਬੰਧ ਦੇ ਵਿੱਚ ਮੈਂ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਔਰ ਉਹਦੇ ਵਿੱਚ ਉਹਨਾਂ ਨੇ ਡਿਪੂ ਦਾ ਵੀ ਕਾਰਵਾਈ ਚੱਲਣ ਡਈ ਆ। ਮੈਂ ਪਬਲਿਕ ਨੂੰ, ਆਪਣੇ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਕੰਮ ਸਾਰੇ ਹੁੰਦੇ ਆ। ਇੱਕ ਦੋ ਦਿਨਾਂ ਦੇ ਵਿੱਚ ਚੋਣ ਜਾਬਤਾ ਹੋ ਜਾਣਾ, ਫਿਰ ਸਾਰਿਆਂ ਨੂੰ ਬਹਾਨਾ ਲੱਭ ਜਾਣਾ, ਸਾਰੀਆਂ ਪਾਰਟੀਆਂ ਨੂੰ ਬਹਾਨਾ ਲੱਭ ਲੱਭ ਜਾਣਾ ਕਿ ਚੋਣ ਜਾਬਤਾ ਲੱਗਾ ਜੀ, ਕੋਈ ਕੰਮ ਨਹੀਂ ਹੋਣਾ। ਤੇ ਇਹ ਨਾ ਵੇਖੋ ਕਿ ਚੋਣ ਜਾਬਤੇ ਦੇ ਕਰਕੇ ਆਪਾਂ ਨੂੰ ਬਹਾਨਾ ਮਿਲੇ ਕਿ ਕੋਈ ਕੰਮ ਨਹੀਂ ਹੋਣਾ। ਕੰਮ ਚਲੋ ਸਾਰੇ ਹੁੰਦੇ ਆ, ਅੱਜ ਨਹੀਂ ਤੇ ਕੱਲ੍ਹ ਹੋਣੇ ਆ। ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਦੇ ਨਾਲ ਅੱਗੇ ਲਿਆਈਏ।
ਔਰ ਜੇ ਆਪਾਂ ਘਰ ਘਰ ਜਾ ਕੇ ਵਿਚਰਾਂਗੇ, ਪ੍ਰਚਾਰ ਕਰਾਂਗੇ, ਲੋਕਾਂ ਨੂੰ ਦੱਸਾਂਗੇ, ਲੋਕਾਂ ਦੇ ਨਾਲ ਤੁਰਾਂਗੇ। ਔਰ ਚੌਵੀ ਘੰਟੇ ਬੰਦੇ ਨੂੰ ਤਿਆਰ ਰਹਿਣਾ ਚਾਹੀਦਾ, ਜਦੋਂ ਕੋਈ ਆਵਾਜ਼ ਮਾਰੇ, ਚਲੋ ਉਸੇ ਵਾਲਾ, ਹਾਂਜੀ ਚਲੋ ਜੀ। ਤੇ ਲੋਕਾਂ ਨੂੰ ਲਾਮਬੰਦ ਕਰੀਏ। ਹੁਣ ਤੇ ਚੋਣਾਂ ਸਿਰ ਤੇ ਆ ਗਈਆਂ ਵਾ, ਤੇ ਪਬਲਿਕ ਨੂੰ ਇਹ ਬੇਨਤੀ ਹੈ ਕਿ ਜਿਹੜੀਆਂ ਨਵੀਆਂ ਧਿਰਾਂ ਆਉਣੀਆਂ ਵਾ, ਨਵੇਂ ਬੰਦੇ ਆਉਣੇ ਆ, ਜਿਹੜੇ ਵਿਰੋਧਤਾ ਕਰਦੇ ਆ, ਇਹਨਾਂ ਦੇ ਲੱਛੇਦਾਰ ਭਾਸ਼ਣ 'ਚ ਨਾ ਆਇਓ। ਇੱਕ ਵਾਰੀ ਠੰਡੇ ਦਿਮਾਗ ਦੇ ਨਾਲ ਆਪੋ ਆਪਣੇ ਘਰੇ ਪਾ ਕੇ ਸੋਚੋ ਕਿ ਅਕਾਲੀ ਦਲ ਨੇ ਕੀ ਕੁਛ ਗਰੀਬਾਂ ਨੂੰ ਦਿੱਤਾ, ਹਰ ਇੱਕ ਪਬਲਿਕ ਨੂੰ ਦਿੱਤਾ, ਹਰ ਇੱਕ ਵਰਗ ਨੂੰ ਦਿੱਤਾ, ਜਿਹਦੇ ਕਰਕੇ ਅੱਜ ਲੋਕ ਅਕਾਲੀ ਦਲ ਦੀ ਸਰਕਾਰ ਲਿਆਉਣ ਵਾਸਤੇ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਕਿ ਉਹ ਸਮਾਂ ਆਵੇ ਤੇ ਅਸੀਂ ਚੋਣ ਨਿਸ਼ਾਨ ਤਕੜੀ ਤੇ ਬਟਨ ਨੱਪੀਏ ਤੇ ਸਰਕਾਰ ਬਣਾਈਏ। ਠੀਕ ਆ ਕਿ ਗਰੀਬ ਜਿਹੜਾ ਤਬਕਾ ਵਾ, ਕੋਈ ਡਰਦੇ ਗੱਲ ਨਹੀਂ ਕਰਦੇ ਕਿ ਸਰਕਾਰ ਆ, ਲੋਕੀ ਡਰਦੇ ਬੜੇ, ਕੌਂਸਲਰ ਕੋਲ ਡਰਦੇ ਨੇ, ਆਪਣੇ ਹਲਕੇ ਦੇ ਐਮ ਐਲ ਏ ਕੋਲ ਡਰਦੇ ਨੇ, ਆਪਣੇ ਪ੍ਰਧਾਨਾਂ ਕੋਲ ਥੋੜ੍ਹੀ ਝਿਜਕਦੇ ਨੇ। ਔਰ ਇਹਨਾਂ ਕੋਲ ਡਰਨ ਦੀ ਲੋੜ ਨਹੀਂ ਹੈਗੀ। ਜਿਹੜੀ ਵੀ ਗੱਲ ਹੈਗੀ, ਤੁਸੀਂ ਜਿਹੜਾ ਤੁਹਾਡਾ ਲੀਡਰ ਵਾ, ਜਿਹਦੇ ਤੁਸੀਂ ਤਹਿਤ ਕੰਮ ਕਰਦੇ, ਤੁਸੀਂ ਉਹਦੇ ਨਾਲ ਸੰਪਰਕ ਕਰੋ ਔਰ ਉਹਨੂੰ ਦੱਸੋ, ਆਪਣੀ ਟੀਮ ਵਰਕ ਲੈ ਕੇ ਤੁਰੋ। ਔਰ ਮੈਂ ਪਹਿਲਾਂ ਵੀ ਬੜੀ ਵਾਰੀ ਜ਼ਿਕਰ ਕੀਤਾ ਕਿ ਮੈਨੂੰ ਇਹ ਪਲੇਟਫਾਰਮ ਸਾਡੇ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੇ ਮੈਨੂੰ ਦਿੱਤਾ ਤਾਂ ਕਿ ਮੈਂ ਲੋਕਾਂ ਦੇ ਮਸਲੇ ਚੁੱਕਾਂ, ਔਰ ਮੈਂ ਚੁੱਕਦਾ। ਜਦੋਂ ਵੀ ਕੋਈ ਵੀਰ ਭਾਈ ਮੈਨੂੰ ਆਵਾਜ਼ ਮਾਰੇ, ਮੈਂ ਕਦੀ ਕਿਸੇ ਨੂੰ ਨਾਂਹ ਨਹੀਂ ਕੀਤੀ। ਇਹ ਨਹੀਂ ਕਿ ਜੇ ਇਹ ਨਹੀਂ ਕੰਮ ਕਰਦਾ ਤੇ ਕੋਈ ਨਹੀਂ ਕਰਦਾ। ਔਰ ਰਣੀਕੇ ਸਾਹਿਬ ਵੱਲੋਂ ਤੇ ਚੌਵੀ ਘੰਟੇ ਹੀ ਬੂਹੇ ਖੁੱਲ੍ਹੇ ਨਾ। ਔਰ ਜਿੱਦਾਂ ਰਣੀਕੇ ਸਾਹਿਬ ਕੰਮ ਕਰਦੇ, ਇੱਦਾਂ ਹੀ ਬਾਦਲ ਸਾਹਿਬ ਕੰਮ ਕਰਦੇ ਸੀ। ਔਰ ਲੋਕੀ, ਮੈਂ ਤੁਹਾਨੂੰ ਇਹ ਕਹਿੰਦਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੇਖੋ, ਇੱਕ ਵਾਰੀ ਕਿਸੇ ਦੇ ਘ- ਘਰ ਜਾ ਕੇ ਬਹਿ ਕੇ ਦੋ ਮਿੰਟ ਬਹਿ ਕੇ ਗੱਲ ਤੇ ਕਰੋ। ਉਹ ਫਿਰ ਤੁਹਾਨੂੰ ਜਿੱਦਾਂ ਉਹ ਟੇਪ ਸੋਚਣਾ ਪੈਂਦੀ ਹੈ ਤੇ ਚੱਲ ਪੈਂਦੀ ਹੈ, ਫਿਰ ਉਹ ਦੱਸਣਗੇ, ਲੋਕੀ ਗੱਲਾਂ ਕਰਦੇ ਕਿ ਵਾਕਿਆ ਯਾਰ ਅਸੀਂ ਗਲਤੀ ਕੀਤੀ ਹੈ, ਬਦਲਾਅ ਬਦਲਾਅ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਪੈਰਾਂ 'ਤੇ ਕੁਹਾੜੀ ਮਾਰ ਲਈ ਹੈ।
ਹੁਣ ਸਮਾਂ ਤੁਹਾਡੇ ਕੋਲ ਪੰਜ ਸਾਲ ਦੇ ਵਿੱਚ ਇੱਕੋ ਵਾਰੀ ਸਮਾਂ ਮਿਲਦਾ, ਔਰ ਕਰਨਾ ਕੀ ਆ, ਉਹ ਤੁਸੀਂ ਆਪਣੇ ਪਾਰਟੀ ਵਾਸਤੇ ਇੱਕ ਸੁੱਚ ਨੱਪਣਾ, ਬਟਨ ਨੱਪਣਾ, ਬਸ ਚੋਣ ਨਿਸ਼ਾਨ ਤੱਕੜੀ ਦਾ। ਤਗੜੇ ਹੋ ਕੇ ਆਪਾਂ ਲੋਕਾਂ ਦੇ ਵਿੱਚ ਵਿੱਚ ਹੀ ਲੋਕਾਂ ਨੂੰ ਲਾਮਬੰਦ ਕਰੀਏ। ਔਰ ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ ਵੀ, ਜਿਹੜਾ ਬੰਦਾ ਮਿਹਨਤ ਕਰੂਗਾ ਉਹ ਮਿਹਨਤ ਬੋਲਦੀ ਹੈ, ਤੁਸੀਂ ਵਿਚਰੋ। ਜੇ ਅਸੀਂ ਪਬਲਿਕ ਦੇ ਘਰ ਘਰ ਵਿਚਰਾਂਗੇ, ਘਰ ਘਰ ਜਾਵਾਂਗੇ, ਤਾਂ ਉਹ ਐਟੋਮੈਟਿਕ ਹੀ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਜਿੱਦਾਂ ਹੁਣ ਮੈਂ ਰਣੀਕੇ ਸਾਹਿਬ ਦੇ ਨਾਲ ਜੁੜਿਆ ਵਾਂ, ਮੈਂ ਲੋਕਾਂ ਦੇ ਘਰ ਘਰ ਵਿਚਰੂੰਗਾ ਤਾਂ ਉਹ ਐਟੋਮੈਟਿਕ ਹੀ ਲੋ ਰਣੀਕੇ ਸਾਹਿਬ ਨੂੰ ਪਤਾ ਹੋਊਗਾ ਕਿ ਕੰਮ ਕਰਦਾ। ਤੇ ਜੇ ਮੈਂ ਆਪਣੇ ਹੀ ਘਰੇ ਬੈਠੇ ਰਹਿਣਾ ਤੇ ਕਿਸੇ ਨਾਲ ਤਾਲਮੇਲ ਹੀ ਨਹੀਂ ਕਰਨਾ, ਕਿਸੇ ਨਾਲ ਸੰਪਰਕ ਹੀ ਨਹੀਂ ਕਰਨਾ, ਤੇ ਉਹ ਉਹ ਵੀ ਫਿਰ ਲੀਡਰਾਂ ਨੂੰ ਪਤਾ ਲੱਗ ਜਾਂਦਾ। ਜੇ ਆਪਾਂ ਚਾਹੁੰਦੇ ਹਾਂ, ਆਪਾਂ ਆਸ ਕਰਦੇ ਕਿ ਸਾਨੂੰ ਪਾਰਟੀ ਵੱਲੋਂ ਕੁਝ ਮਿਲੇ, ਹਾਂਜੀ, ਸੋਚਦੇ ਕੁਝ ਪ੍ਰਾਪਤੀ ਵਾਸਤੇ, ਫਿਰ ਆਪਾਂ ਨੂੰ ਮਿਹਨਤ ਵੀ ਕਰਨੀ ਪੈਣੀ ਆ। ਆਪਾਂ ਨੂੰ ਪਹਿਲੋਂ ਕਰਨਾ ਪੈਣਾ ਪਾਰਟੀ ਵਾਸਤੇ ਕੋਈ ਸਮਾਂ ਕੱਢ ਕੇ ਉਹ ਪਬਲਿਕ ਦੇ ਵਿੱਚ ਵਿਚਰਨਾ ਪੈਣਾ, ਪਬਲਿਕ ਨੂੰ ਲਾਮਬੱਧ ਕਰਨਾ ਪ- ਕਰ- ਪੈਣਾ, ਪਬਲਿਕ ਦੇ ਨਾਲ ਜੁੜੋ, ਉਹਨਾਂ ਜੋੜੋ। ਹਰ ਇੱਕ ਬੰਦੇ ਦੀ ਘੱਟੋ ਘੱਟ ਇਹੋ ਜਿਹੀ ਇੱਕ ਪੋਜੀਸ਼ਨ ਹੋਣੀ ਚਾਹੀਦੀ ਜਿਹਦੇ ਮਗਰ ਹਜ਼ਾਰਾਂ ਦੇ ਨਾਲ ਉਸ ਉਹਦੇ ਇਲਾਕੇ ਦੇ ਬੰਦੇ ਸਾਰੇ ਜੁੜਨ, ਲੋਕ ਕਹਿਣ ਕਿ ਵਾਕਿਆ ਹੀ ਇਹ ਬੰਦਾ ਵਿਚਰਿਆ ਔਰ ਇਹਨੇ ਕੰਮ ਕੀਤਾ। ਆਪਣੇ ਮੂੰਹ ਸਿਫਤ ਨਹੀਂ ਕਰਨੀ ਚਾਹੀਦੀ, ਲੋਕ ਸਿਫਤਾਂ ਕਰਨ, ਇਹੋ ਜਿਹਾ ਕੰਮ ਕਰੋ, ਘਰ ਘਰ ਜਾਓ, ਲੋਕਾਂ ਨੂੰ ਲਾਮਬੰਦ ਕਰੋ। ਕਿਉਂਕਿ ਇਹ ਕੁਦਰਤ ਦਾ ਅਸੂਲ ਆ ਕਿ ਜੋ ਵੀ ਤੁਸੀਂ ਕੰਮ ਕਰੋ, ਜੇ ਚੰਗਾ ਕੰਮ ਕਰੋਗੇ ਤੁਹਾਨੂੰ ਚੰਗਾ ਰਿਜ਼ਲਟ ਮਿਲੂਗਾ, ਜੇ ਮਾੜਾ ਕਰਾਂਗੇ ਤੇ ਮਾੜਾ ਮਿਲੇਗਾ। ਔਰ ਮੈਂ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ ਸਾਡੇ ਸੀਨੀਅਰ ਅਕਾਲੀ ਨੇਤਾ ਨੇ, ਔਰ ਮੈਂ ਮੈਂ ਉਹਨਾਂ ਦੇ ਨਾਲ ਜੇਲ੍ਹ 'ਚ ਰਿਹਾ ਵਾਂ। ਮੈਨੂੰ ਮਾਣ ਵਾ ਕਿ ਇਹੋ ਜਿਹੇ ਲੀਡਰਾਂ ਦੇ ਨਾਲ, ਸੂਝਵਾਨਾਂ ਦੇ ਨਾਲ ਔਰ ਸਿਆਸਤਦਾਨਾਂ ਦੇ ਨਾਲ ਮੈंने ਵੀ ਜੇਲ੍ਹ ਕੱਟੀ ਹੈ। ਔਰ ਮੈਨੂੰ ਉਹਨਾਂ ਦੀ ਇੱਕੋ ਗੱਲ ਬਹੁਤ ਪ੍ਰਭਾਵਿਤ ਕਰਦੀ ਹੈ। ਉਹਨਾਂ ਨੇ ਕਿਹਾ ਕਿ ਜੇ ਕਿਸੇ ਨੇ ਅਹਿਸਾਨ ਕੀਤਾ ਹੋਵੇ, ਕਈ ਵਾਰੀ ਉਹਨਾਂ ਦੀ ਸਪੀਚ ਮੈਂ ਸੁਣੀ ਹੈ, ਤੇ ਬੰਦੇ ਨੂੰ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਫਿਰ ਮਗਰ ਕਹਿੰਦੇ ਲਾ ਦਿਓ ਜਿੰਨਾ ਜ਼ੋਰ ਹੈਗਾ, ਬੰਦੇ ਦੀ ਕਦਰ ਪੈਂਦੀ। ਔਰ ਗੱਲ ਵਾਕਿਆ ਸਹੀ ਆ। ਪਾਰਟੀ ਲਈ ਵਫਾਦਾਰੀ ਦੇ ਨਾਲ ਕੰਮ ਕਰੋ, ਪਰਮਾਤਮਾ ਕੁਦਰਤ ਨੇ ਤੁਹਾਨੂੰ ਵੀ ਗਾਂਹ ਅੱਗੇ ਆਉਣ ਦਾ ਮੌਕਾ ਦਊ, ਤੁਹਾਡੀ ਵੀ ਬਾਂਹ ਫੜੂ। ਔਰ ਜਿਹੜੇ ਸਾਡੇ ਸੀਨੀਅਰ ਲੀਡਰ, ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਕਿਹੜਾ ਬੰਦਾ ਕੀ ਕੰਮ ਕਰਦਾ, ਕਿੰਨੇ ਕੁ ਪਾਣੀ ਦੇ ਵਿੱਚ ਹੈ। ਔਰ ਆਪਾਂ ਪੂਰਾ ਜ਼ੋਰ ਲਾਉਣਾ, ਔਰ ਜੋ ਮੇਰੇ ਅਸਲ 'ਚ ਵਿੱਚ ਜੋ ਮੈਂ ਗੱਲ ਕਰਨਾ ਚਾਹੁੰਦਾ ਕਿ ਕਈ ਬੰਦਾ ਪਤਾ ਕੀ ਹੁੰਦਾ, ਜਿਹੜੇ ਪ੍ਰਧਾਨ ਵਾ ਜਾਂ ਅ, ਅਹੁਦੇਦਾਰੀਆਂ ਜਿਨ੍ਹਾਂ ਨੂੰ ਮਿਲੀਆਂ ਵਾ, ਉਹ ਕੰਮ ਘੱਟ ਤੇ ਗੱਲੀ ਬਾਤੀ ਜੋ ਜਿਹੜਾ ਉਹ ਖਾਤਾ ਆਪਣਾ ਪੂਰਾ ਕਰ ਦਿੰਦੇ, ਗੱਲੀ ਬਾਤੀ ਕਹਿੰਦਾ ਐਂ ਗਏ ਸੀ ਜੀ, ਉਹ ਹੋ ਗਿਆ ਜੀ, ਇਹ ਆ ਗਿਆ, ਉਹ ਕਰ ਦਿੱਤਾ। ਇਹ ਨਹੀਂ, ਆਪਾਂ ਗੱਲਾਂ ਘੱਟ ਕਰੀਏ ਤੇ ਕੰਮ ਜ਼ਿਆਦਾ ਕਰੀਏ ਔਰ ਪਾਰਟੀ ਨੂੰ ਜਿਤਾਈਏ। ਸਾਨੂੰ ਲੋੜ ਨਾ ਪਵੇ ਦੱਸਣ ਵਾਸਤੇ, ਲੋਕ ਦੱਸਣ ਕਿ ਵਾਕਿਆ ਸਾਡੇ ਕੋਲ ਅਹ, ਅਮ, ਸਾਡੇ ਮੁਹੱਲੇ ਦੇ ਪ੍ਰਧਾਨ, ਵਾਰਡ ਦੇ ਪ੍ਰਧਾਨ, ਮੈਂ ਆਪਣੇ ਲੈਵਲ ਦੀ ਗੱਲ ਕਰ ਰਿਹਾ ਹਾਂਜੀ, ਇਹ ਇਹ ਵਿਚਰੇ ਆ ਔਰ ਹੱਲਾ ਮਾਰੀਏ ਔਰ ਹਰ ਇੱਕ ਦੇ ਨਾਲ ਤੁਰੋ, ਹਰ ਇੱਕ ਦੀ ਗੱਲ ਸੁਣੋ, ਹਰ ਇੱਕ ਨੂੰ ਜੋੜੋ। ਮਜ਼ਾ ਤੇ ਤਾਂ ਕਿ ਅਸੀਂ ਦੂਜੀ ਪਾਰਟੀ ਦੇ ਵੀ ਤੋੜ ਕੇ ਨਾਲ ਲੈ ਆਈਏ, ਦੂਜੇ ਵੀ ਬੰਦੇ ਨ- ਨਾਲ ਲੈ ਕੇ ਤੇ ਤਗੜੇ ਹੋ ਕੇ ਆਪਾਂ ਹੱਲਾ ਮਾਰੀਏ। ਭਰਾਓ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਇਲੈਕਸ਼ਨਾਂ ਸਾਰੀਆਂ ਆਉਣੀਆਂ ਵਾ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰੀਏ। ਔਰ ਜੇ ਅਕਾਲੀ ਦਲ ਮਜ਼ਬੂਤ ਆ ਤੇ ਅਸੀਂ ਵੀ ਮਜ਼ਬੂਤ ਆ। ਅਕਾਲੀ ਦਲ ਤਗੜਾ ਤੇ ਸਾਡਾ ਗਰੀਬ ਭਾਈਚਾਰਾ, ਪਬਲਿਕ ਵੀ ਖੁਸ਼, ਕਿਉਂਕਿ ਜੋ ਕੰਮ ਬਾਦਲ ਸਾਹਿਬ ਨੇ ਕੀਤੇ ਆ ਉਹ ਹੋਰ ਤੇ ਕੋਈ ਕਰ ਨਹੀਂ ਸਕਦਾ, ਨਾ ਕਦੀ ਕੀਤੇ ਹੀ ਆ। ਇਹ ਮੰਨਦੀ ਦੁਨੀਆ ਮੰਨਦੀ ਆ। ਮੈਂ ਆਪ ਕਹਿੰਦਾ ਅਸਾਂ ਨੂੰ ਜਿਹੜਾ ਜ- ਰੋਟੀ ਪਾਣੀ ਮਿਲਦਾ ਵਾ, ਜਿਹੜਾ ਸਰਕਲ ਚੱਲਦਾ ਵਾ, ਉਹ ਬਾਦਲ ਸਾਹਿਬ ਦੀ ਦੇਣ ਆ। ਮੈਂ ਤੇ ਕਈ ਵਾਰੀ ਵੀਡੀਓ 'ਚ ਵੀ ਕਿਹਾ ਪਾਉਣਾ ਕਿ ਇਹ ਜਿਹੜਾ ਸਵੇਰੇ ਨਾਸ਼ਤਾ ਕਰੀਦਾ, ਚਾਹ ਪਾਣੀ ਮ, ਪੀਤਾ ਵਾ, ਇਹ ਬਾਦਲ ਸਾਹਿਬ ਦੇ, ਉਹ ਰਣੀਕੇ ਸਾਹਿਬ ਦੀ ਦੇਣ ਆ। ਸਭ ਤੋਂ ਵੱਡੀ ਗੱਲ ਰਣੀਕੇ ਸਾਹਿਬ ਦੀ। ਔਰ ਆਪਣੇ ਲੀਡਰ ਦੇ ਪ੍ਰਤੀ ਵਫਾਦਾਰ ਰਹੋ। ਔਰ ਇੱਕ ਗੱਲ ਯਾਦ ਰੱਖਿਓ, ਮੈਂ ਆਮ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੀ ਵੋਟਾਂ ਦੇ ਵਿੱਚ ਸ਼ਰਾਬਾਂ ਹੁੰਦੀਆਂ ਜਾਂ ਨਿੱਕੇ ਨਿੱਕੇ ਚ- ਚੀਜ਼ਾਂ ਤੇ ਲਾਲਚ 'ਚ ਕੋਈ ਸੂਟ ਕਰਕੇ ਆਪਣਾ ਜ਼ਮੀਰ ਵੇਚ ਦਿੰਦਾ, ਕੋਈ ਅ, ਬੋਤਲ ਕਰਕੇ ਵੇਚ ਦਿੰਦਾ, ਕੋਈ ਵੈਸੇ ਹੀ ਅ, ਕਿਸੇ ਨਾ ਕਿਸੇ ਲਾਲਚ ਨੂੰ ਉਹ ਦੂਜੀ ਧਿਰ ਨਾਲ ਜੁੜ ਜਾਂਦਾ ਜਾਂ ਕਰਦਾ, ਇਹੋ ਜਿਹੇ ਕੰਮ ਨਾ ਕਰੋ। ਦੇਖੋ, ਜੇ ਅਸੀਂ ਕੋਈ ਥੋੜ੍ਹੀ ਜਿਹੀ ਚੀਜ਼ ਵਾਸਤੇ ਆਪਣੇ ਪੰਜ ਸਾਲ ਵਾਸਤੇ ਆਪਣੀ ਜਿਹੜੀ ਸਾਰੀ ਜਿਹੜੀ ਤਾਕਤ ਦੇਣੀ ਆ ਵਿਰੋਧੀ ਧਿਰ ਨੂੰ, ਇੱਕ ਤੇ ਆਪਣੇ ਲੀਡਰ ਤੋਂ ਵਿਸ਼ਵਾਸ ਗਵਾਉਂਦੇ ਆ, ਇੱਕ ਆਪਣਾ ਅੱਗ ਮਾਰਦੇ ਆ। ਇਹੋ ਜਿਹਾ ਕੰਮ ਨਾ ਕਰੀਏ। ਕਿਸੇ ਦੇ ਮਗਰ ਨਾ ਲੱਗਿਓ, ਕਿਸੇ ਲਾਲਚ ਨਾਲ ਦੇ ਮਗਰ ਨਾ ਲੱਗਿਓ। ਸਗੋਂ ਕਹੋ ਕਿ ਸਾਨੂੰ ਕੁਛ ਨਹੀਂ ਚਾਹੀਦਾ। ਆਪਣੇ ਲੀਡਰ ਨੂੰ ਕਹੋ, ਜੇ ਹੋਰ ਕੋਈ ਤੁਹਾਨੂੰ ਲਾਲਚ ਦਿੰਦਾ ਤਾਂ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਪੰਜਾਬ ਦਾ ਵਿਕਾਸ ਚਾਹੀਦਾ। ਪੰਜਾਬ ਬਚਾਉਣ ਦੀ ਗੱਲ ਕਰੋ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰੋ, ਪੰਜਾਬ ਦੇ ਵਿੱਚ ਬੱਚਿਆਂ ਨੂੰ ਨੌਕਰੀਆਂ, ਅ, ਸਰਵਿਸਾਂ ਦੀ ਗੱਲ ਕਰੋ। ਇਹ ਇਹ ਦੇਣ ਜਿਹੜੀ ਉਹ ਬਾਦਲ ਸਾਹਿਬ ਹੀ ਦੇ ਸਕਦੇ ਆ, ਅਕਾਲੀ ਦਲ ਹੀ ਦੇ ਸਕਦੇ ਆ। ਹੁਣ ਆਮ ਦੀ ਸਰਕਾਰ ਦੇ ਵਿੱਚ ਜਿਹੜੇ ਅ, ਮੈਂਬਰ ਬਣੇ ਨੇ, ਰਾਜ ਸਭਾ ਦੇ ਉਹ ਤੇ ਸਾਰੇ ਬਣੇ ਨੇ ਦਿੱਲੀ ਦੇ, ਪੰਜਾਬ ਦਾ ਹੈ ਹੀ ਨਹੀਂ ਕੋਈ। ਜੇ ਪੰਜਾਬ ਦਾ ਹੁੰਦਾ ਤੇ ਗੱਲ ਕਰਦਾ। ਅੱਜ ਕੀ ਪੰਜਾਬ ਦੀ ਦਸ਼ਾ ਹੋਈ, ਬਹੁਤ ਮਾੜੀ ਦਸ਼ਾ ਵਾ। ਔਰ ਆਪਾਂ ਆਪਣਾ ਘਰ ਬਚਾਉਣਾ, ਆਪ ਬਚੋ, ਆਪਣਾ ਪੰਜਾਬ ਬਚਾਓ, ਆਪਣੇ ਭੈਣ ਭਾਈ ਬਚਾਓ। ਦਿਨ ਦਿਹਾੜੇ ਕਤਲ ਹੁੰਦੇ ਨੇ। ਹੁਣ ਅੱਜ ਨਿਊਜ਼ ਚੱਲਣ ਡਈ ਸੀ ਕਿ ਹਕੀਮਾ ਹਕੀਮਾਂ ਵਾਲੇ ਗੇਟ ਜਿਹੜਾ ਥਾਣਾ ਵਾ ਹਕੀਮਾਂ ਵਾਲਾ, ਉੱਥੇ ਦਿਨ ਦਿਹਾੜੇ ਥਾਣੇ ਦੇ ਸਾਹਮਣੇ ਨੌਜਵਾਨ ਮੁੰਡੇ ਨੂੰ ਗੋਲੀ ਮਾਰ ਕੇ ਮਾਰ ਕੇ। ਵੇਖੋ, ਘਰ 'ਚ ਮੰਨਿਆ, ਸੜਕ 'ਤੇ ਮੰਨਿਆ, ਰਾਤ ਨੂੰ ਮੰਨਿਆ, ਹਨੇਰੇ ਯਾਰ ਥਾਣੇ ਦੇ ਵਿੱਚ ਆ ਕੇ ਮਾਰ ਦਿੰਦੇ। ਇਹੋ ਜਿਹੀ ਪੋਜੀਸ਼ਨ ਹੋ ਗਈ। ਕਾਨੂੰਨ ਵਿਵਸਥਾ ਕੋਈ ਨਹੀਂ ਹੈਗੀ ਇੱਥੇ, ਸੁਣਵਾਈ ਕਿਸੇ ਦੀ ਨਹੀਂ ਹੈਗੀ, ਜਿੱਥੇ ਮਰਜ਼ੀ ਬੰਦਾ ਟਪਕਾ ਦਿੰਦੇ ਆ। ਸੋ ਇਸ ਕਰਕੇ ਅਕਾਲੀਆਂ ਦੇ ਰਾਜ ਦੇ ਵਿੱਚ ਇੱਦਾਂ ਕਤਲੇਆਮ ਨਹੀਂ ਸੀ ਹੁੰਦਾ ਜਿੱਦਾਂ ਹੁਣ ਹੋਣ ਡਿਆ। ਸੋ ਆਪਣੇ ਬੱਚੇ ਸੇਵ ਕਰੋ, ਉਹ ਸੇਵ ਤਾਂ ਹੀ ਹੋਣੇ ਆ। ਆ ਜਿਹੜੇ ਦਿਨ ਦਿਹਾੜੇ ਕਤਲ ਹੁੰਦੇ ਆ, ਕਤਲ ਨੂੰ ਰੋਕਣ ਦਾ ਨਸ਼ੇ ਨਸ਼ੇ ਦੇ ਇੰਨੇ ਨਸ਼ਾ ਨਹੀਂ ਸੀ ਉਹ ਤਾਂ ਜਿੱਦਾਂ ਅਕਾਲੀਆਂ ਦੀ ਸਰਕਾਰ ਸੀ। ਇੱਥੇ ਲੋਕੀ ਭੰਡਣ ਡੇ ਨੇ। ਜੇ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਲੈਣ ਡੇ ਨੇ ਔਰ ਉਸ ਦੇ ਵਿੱਚ ਵੀ ਇਹਨਾਂ ਨੇ ਇਸ਼ੂ ਬਣਾਇਆ ਕਿ ਅਕਾਲੀਆਂ ਨੇ ਕਰਤਾ ਜੀ, ਸਰੂਪਾਂ ਦਾ ਰੌਲਾ ਪਾਉਂਦੇ ਨੇ। ਇਹ ਸਿਰਫ ਕਿਉਂਕਿ ਅਕਾਲੀ ਦਲ ਨੇ ਕੰਮ ਬੜੇ ਵਧੀਆ ਕੀਤੇ ਨੇ, ਅਕਾਲੀ ਦਲ ਨੂੰ ਲੋਕ ਪਿਆਰ ਕਰਦੇ ਆ, ਅਕਾਲੀ ਦਲ ਨੂੰ ਲੋਕ ਚਾਹੁੰਦੇ ਨੇ, ਤੇ ਇਸ ਨੂੰ ਰੱਖ ਕੇ, ਮੁੱਖ ਰੱਖ ਕੇ ਤੇ ਵਿਰੋਧੀ ਘਬਰਾਏ ਨੇ। ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ ਹੈਗਾ, ਉਹ ਕੀ ਕਰਨਗੇ? ਉਹਨਾਂ ਨੇ ਕੋਈ ਨਾ ਕੋਈ ਇਹੋ ਜਿਹਾ ਇਸ਼ੂ ਲਿਆਉਣਾ ਕਿ ਕੋਈ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਭੰਡਿਆ ਜਾਵੇ, ਪਰ ਲੋਕ ਜਾਣਦੇ ਨੇ ਕਿ ਅਕਾਲੀ ਦਲ ਨੇ ਚੰਗੇ ਕੰਮ ਕੀਤੇ ਆ। ਸੋ ਇਸ ਕਰਕੇ ਇਹੋ ਜਿਹੇ ਲੱਛੇਦਾਰ ਜਿਹੜੇ ਇਹਨਾਂ ਨੇ ਭਾਸ਼ਣ ਦੇ ਨੇ, ਗੁੰਮਰਾਹ ਕੋ ਪ੍ਰਚਾਰ ਕਰਨਾ ਅਕਾਲੀ ਦਲ ਦੇ ਵਰਖਲਾਫ, ਉਹਨਾਂ ਦਾ ਮੂੰਹ ਤੋੜਵਾ ਜਵਾਬ ਦਿਓ। ਉਹ ਡਟ ਕੇ ਅਕਾਲੀ ਦਲ ਨੂੰ ਦਾ ਸਾਥ ਦਿਓ, ਘਰ ਘਰ ਦੱਸੋ, ਪ੍ਰਾਪਤੀਆਂ ਦੱਸੋ। ਹਰ ਇੱਕ ਪਾਸੇ ਗਰੀਬ ਵਰਗ ਨੂੰ ਚੁੱਕਿਆ ਹੀ ਬਾਦਲ ਸਾਹਿਬ ਨੇ ਆ। ਅੱਜ ਲੋਕਾਂ ਦੇ ਘਰਾਂ ਦੇ ਜੇ ਖੁਸ਼ਹਾਲੀ ਆ, ਪੰਜਾਬ ਖੁਸ਼ ਵਾ, ਖੁਸ਼ਹਾਲ ਆ ਤੇ ਬਾਦਲ ਦੇ ਕਰਕੇ ਆ। ਔਰ ਮੈਂ ਇੱਕ ਬੇਨਤੀ ਕਰ ਦਵਾਂ ਕਿ ਬਾਦਲ ਹੈ ਤੇ ਅਸੀਂ ਬਚੇ ਹਾਂ, ਨਹੀਂ ਤੇ ਸਾਡਾ ਬਚਾਅ ਕੋਈ ਨਹੀਂ, ਗਰੀਬ ਵਰਗ ਦਾ ਬਚਾਅ ਕੋਈ ਨਹੀਂ। ਤੇ ਜੇ ਤੇ ਮਰਨ ਡੇ ਨੇ, ਦੇਖੋ ਦਿਨ ਦਿਨ ਮਰੀ ਜਾਂਦੇ ਨੇ ਲੋਕ, ਕੋਈ ਸੁਣਵਾਈ ਹੈਗੀ ਹੈ? ਕੋ ਕੋਈ ਕਿਸੇ ਦੀ ਸੁਣਵਾਈ ਨਹੀਂ ਹੋਣੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨਗੀ, ਤਗੜੇ ਹੋ ਜੋ। ਚੋਣ ਜਾਬਤਾ ਇੱਕ ਦੋ ਦਿਨ 'ਚ ਹੋ ਜਾਣਾ ਲਾਗੂ, ਕਮਰ ਕਸੀ ਕਰ ਲਓ। ਸਿਰਫ ਆ ਦਸ ਪੰਦਰਾਂ ਦਿਨ ਜਾਂ ਮਹੀਨਾ ਤੁਹਾਨੂੰ ਮਿਹਨਤ ਕਰਨੀ, ਇੱਕ ਮਹੀਨਾ ਮਿਹਨਤ ਕਰੋ, ਪੰਜ ਸਾਲ ਨਜ਼ਾਰੇ ਲਓ।
ਤੁਹਾਡੇ ਬੱਚੇ ਸੇਫ ਹੋਣਗੇ, ਤੁਹਾਡੇ ਤ- ਕੰਮ ਹੋਣਗੇ, ਤੁਹਾਡੀਆਂ ਸੁਣਵਾਈਆਂ ਹੋਣਗੀਆਂ। ਆਹ ਸ਼ਗਨ ਸਕੀਮ ਤੇ ਬਿਲਕੁਲ ਹੀ ਬੰਦ ਕਰ ਦਿੱਤੀ ਜੋ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ, ਲੋਕਾਂ ਨੂੰ ਮਿਲਣ ਹੀ ਕੱਖ ਨਹੀਂ ਡਿਆ। ਆਟਾ ਦਾਲ ਸਕੀਮ ਬੰਦ ਹੋ ਗਈ। ਹਾਂਜੀ, ਕੋਈ ਕੰਮ ਨਹੀਂ ਜੇ ਹੁੰਦਿਆ। ਇਹ ਤਗੜੇ ਜੋ ਭਰਾਓ, ਅਕਾਲੀ ਦਲ ਦੀ ਸਰਕਾਰ ਬਣਾਈਏ ਔਰ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੀ ਅਗਵਾਈ ਦੇ ਵਿੱਚ ਐਰਕੀ ਏਸੀ ਵਿੰਗ ਵੀ ਬਹੁਤ ਵੱਡੀ ਭੂਮਿਕਾ ਤਗੜੀ ਨਿਭਾਏਗਾ। ਔਰ ਤ- ਜਿਹੜੀ ਅਕਾਲੀ ਦਲ ਦੀ ਸਰਕਾਰ ਬਣੂਗੀ, ਪਾਰਲੀਮੈਂਟ ਦੇ ਮੈਂਬਰ ਵੀ ਬਣ ਕੇ ਹਰ ਜਿੰਨੀਆਂ ਇਲੈਕਸ਼ਨਾਂ, ਤਿੰਨ ਚਾਰ ਇਲੈਕਸ਼ਨ ਤੇ ਰੈਗੂਲਰ ਹੀ ਆ, ਇਹਨਾਂ ਦੇ 'ਚ ਆਪਾਂ ਸਰਕਾਰ ਬਣਾਈਏ। ਤਗੜੇ ਹੋ ਜਾਓ ਤੇ ਅਕਾਲੀ ਦਲ ਦੀ ਸਰਕਾਰ ਬਣਾਈਆਂ ਨੇ, ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।